ਜੇ ਸਾਹਿਬਜ਼ਾਦਿਆਂ ਨੂੰ ਪਿਆਰ ਕਰਦੇ ਹੋ ਤਾਂ ਪੂਰੇ ਸਤਿਕਾਰ ਦੇ ਨਾਲ, ਨਿਮਰਤਾ ਦੇ ਨਾਲ ਤੇ ਸਿਮਰਨ ਕਰਦੇ ਇਸ ਧਰਤੀ ਤੇ ਆਓ। ਤੁਹਾਡਾ ਮੱਥਾ ਟੇਕਿਆ ਤਾਂ ਹੀ ਮਨਜ਼ੂਰ ਹੋ। ਸੱਚੇ ਪਾਤਸ਼ਾਹ ਜੀ ਨੇ ਆਪਣਾ ਪੂਰਾ ਪਰਿਵਾਰ ਸ਼ਹੀਦ ਕਰਾ ਕੇ ਜੈਕਾਰੇ ਲਾਏ। ਚੜ੍ਹਦੀ ਕਲਾ ਦੇ ਵਿੱਚ ਵੀ ਰਹਿਣਾ, ਇੱਕ ਆਕੜ ਹੁੰਦੀ ਆ, ਇੱਕ ਚੜ੍ਹਦੀ ਕਲਾ ਹੁੰਦੀ ਆ, ਇਹਦੇ ਵਿੱਚ ਫਰਕ ਹੈ। ਸਿੱਖ ਨੇ ਹਮੇਸ਼ਾ ਆਪਣੇ ਜਿਹੜੇ ਸ਼ਹਾਦਤ ਵਾਲੇ ਦਿਨ ਚੜ੍ਹਦੀ ਕਲਾ ਦੇ ਨਾਲ ਮਨਾਉਣੇ ਆ। ਸਾਰੀ ਸਿੱਖ ਕੌਮ ਨੂੰ ਬੇਨਤੀ ਹੈ ਵੀ ਸਾਹਿਬਜ਼ਾਦਿਆਂ ਤੋਂ ਸਿੱਖੋ, ਆਪਣੇ ਪੰਥ ਦੇ ਉੱਪਰ ਆਪਣੇ ਹੱਕਾਂ ਦੇ ਨਾਲ ਅਡੋਲ ਖੜੇ ਰਹੋ।
S M T V ਤੁਸੀਂ ਦੇਖ ਰਹੇ ਹੋ, ਸ਼੍ਰੀ ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਤੇ ਖੜਿਆ ਗੁਰਵਿੰਦਰ ਖੇੜੀ ਵਾਲੇ ਬਾਬੇ ਕਰਕੇ ਜਾਣੇ ਜਾਂਦੇ ਨੇ, ਇੱਥੇ ਮੌਜੂਦ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ ਦੇ ਚਰਨਾਂ 'ਚ ਪ੍ਰਣਾਮ।
ਬਾਬਾ ਜੀ, ਕੀ ਕਹੋਗੇ, ਅੱਜ ਇਸ ਪਵਿੱਤਰ ਧਰਤੀ ਤੇ ਆਏ ਹੋ, ਕੀ ਸੁਨੇਹਾ ਨੌਜਵਾਨਾਂ ਦੇ ਲਈ ਖਾਸ ਤੌਰ ਤੇ?
ਦੇਖੋ, ਪੂਰੇ ਵਰਲਡ 'ਚ ਜਿੱਥੇ ਵੀ ਸਿੱਖ ਵਸਦੇ ਆ, ਪੂਰੇ ਸਿੱਖ ਇਤਿਹਾਸ ਦਾ ਇਹ ਸਭ ਤੋਂ ਵੱਡਾ ਦਿਨ ਹੈ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਵੱਡੇ ਸਾਹਿਬਜ਼ਾਦੇ ਜਿਹੜੇ ਚਮਕੌਰ ਸਾਹਿਬ ਦੀ ਧਰਤੀ ਤੇ ਸ਼ਹੀਦ ਹੋਏ, ਛੋਟੇ ਸਾਹਿਬਜ਼ਾਦੇ ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਧੰਨ ਬਾਬਾ ਜੁਝਾਰ ਸਿੰਘ ਜੀ, ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਛੋਟੇ ਸਾਹਿਬਜ਼ਾਦੇ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਸ਼ਹੀਦ ਹੋਏ। ਅੱਜ ਲੱਖਾਂ ਦੀ ਗਿਣਤੀ 'ਚ ਸੰਗਤਾਂ ਉਹਨਾਂ ਨੂੰ ਨਤਮਸਤਕ ਹੋਣ ਆਈਆਂ ਨੇ ਤੇ ਸਾਰੀ ਸਿੱਖ ਕੌਮ ਨੂੰ ਬੇਨਤੀ ਹੈ ਵੀ ਸਾਹਿਬਜ਼ਾਦਿਆਂ ਤੋਂ ਸਿੱਖੋ, ਆਪਣੇ ਪੰਥ ਦੇ ਉੱਪਰ ਆਪਣੇ ਹੱਕਾਂ ਦੇ ਨਾਲ ਅਡੋਲ ਖੜੇ ਰਹੋ ਤੇ ਸਿੱਖ ਕੌਮ ਨੂੰ ਪਿਆਰ ਕਰੋ, ਪੰਥ ਨੂੰ ਪਿਆਰ ਕਰੋ। ਇਹੀ ਸੁਨੇਹਾ ਸਾਰੇ।
ਅੱਛਾ, ਗੁਰੂ ਸਾਹਿਬਾਨ ਨੇ ਨਿਮਰਤਾ ਦੀ ਗੱਲ ਕੀਤੀ ਹੈ, ਇਸ ਬਾਰੇ ਕੀ ਕਹੋਗੇ ਕਿ ਨਿਮਰ ਹੋ ਕੇ ਆਉਣਾ ਬਹੁਤ ਲਾਜ਼ਮੀ ਹੈ?
ਬਿਲਕੁਲ ਜੀ, ਜਦੋਂ ਆਪਾਂ ਮਹਾਰਾਜ ਨੂੰ ਯਾਦ ਕਰਦੇ ਹਾਂ, ਸੱਚੇ ਪਾਤਸ਼ਾਹ ਜੀ ਨੇ ਆਪਣਾ ਪੂਰਾ ਪਰਿਵਾਰ ਸ਼ਹੀਦ ਕਰਾ ਕੇ ਜੈਕਾਰੇ ਲਾਏ। ਚੜ੍ਹਦੀ ਕਲਾ ਦੇ ਵਿੱਚ ਵੀ ਰਹਿਣਾ, ਇੱਕ ਆਕੜ ਹੁੰਦੀ ਆ, ਇੱਕ ਚੜ੍ਹਦੀ ਕਲਾ ਹੁੰਦੀ ਆ, ਇਹਦੇ ਵਿੱਚ ਫਰਕ ਹੈ। ਸਿੱਖ ਨੇ ਹਮੇਸ਼ਾ ਆਪਣੇ ਜਿਹੜੇ ਸ਼ਹਾਦਤ ਵਾਲੇ ਦਿਨ ਚੜ੍ਹਦੀ ਕਲਾ ਦੇ ਨਾਲ ਮਨਾਉਣੇ ਆ ਤੇ ਆਪਣੇ ਗੁਰੂ ਸਾਹਿਬ ਨੂੰ ਪ੍ਰੇਮ ਕਰਨਾ ਤੇ ਬੈਰਾਗ ਦੇ ਵਿੱਚ ਆਪਣੇ ਗੁਰੂ ਨੂੰ ਯਾਦ ਕਰਨਾ। ਤੇ ਸਾਰੀ ਅਸੀਂ ਅਰਦਾਸ ਕਰਦੇ ਹਾਂ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਅੱਗੇ ਕਿ ਸਾਰੇ ਹੀ ਸਿੱਖ ਪੰਥ ਦੇ ਉੱਪਰ ਮਿਹਰ ਭਰਿਆ ਹੱਥ ਰੱਖਣ, ਸਾਰਿਆਂ ਨੂੰ ਸਿੱਖੀ ਨਾਮਦਾਨ ਤੇ ਨਿਮਰਤਾ, ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ।
ਅੱਛਾ, ਜਿਵੇਂ ਨੌਜਵਾਨ ਅਕਸਰ ਪਹਿਲਾਂ ਤੋਂ ਵੀ ਇਹ ਕਿਹਾ ਜਾਂਦਾ ਕਿ ਨੌਜਵਾਨਾਂ ਵੱਲੋਂ ਅਕਸਰ ਹੁੱਲੜਬਾਜ਼ੀ ਕੀਤੀ ਜਾਂਦੀ ਹੈ ਜਾਂ ਇਹ ਕਰਿਆ ਜਾਂਦਾ, ਤਾਂ ਤੁਸੀਂ ਇਹ ਕਹੋ ਕਹਿਣਾ ਚਾਹੋਗੇ ਕਿ ਵੀ ਪਿਆਰ ਨਾਲ ਆਓ ਤੇ ਸ- ਇੱਕ ਦੂਜੇ ਨਾਲ ਸਹਿਯੋਗ ਵੀ ਕਰੋ ਤਾਂ ਕਿ ਕਿਸੇ ਨੂੰ ਮੁਸ਼ਕਲ ਨਾ ਆਵੇ ਰਸਤੇ ਦੇ ਵਿੱਚ ਵੀ?
ਬਿਲਕੁਲ ਜੀ, ਇਹ ਤਾਂ ਦੇਖੋ ਸ਼ਹੀਦਾਂ ਦੀ ਸਭ ਤੋਂ ਵੱਡੀ ਧਰਤੀ ਹੈ। ਇਹ ਕੋਈ ਛਪਾਰ ਦਾ ਮੇਲਾ ਤਾਂ ਹੈ ਨਹੀਂ, ਇਹ ਤਾਂ ਇੱਕ ਬਹੁਤ ਹੀ ਵੱਡਾ ਇਤਿਹਾਸ ਸਿੱਖ ਕੌਮ ਦਾ, ਜਿਹੜਾ ਸਾਰੇ ਦੁਨੀਆ ਦੇ ਵਿੱਚ ਸਿੱਖਾਂ ਨੂੰ ਇੱਕ ਰਿਸਪੈਕਟ ਦੇ ਨਾਲ ਇੱਕ ਵੱਖਰੀ ਕੌਮ ਜਿਹੜੀ ਇੱਥੋਂ ਹੀ ਆਪਾਂ ਨੂੰ ਪਤਾ ਲੱਗਦਾ ਵੀ ਇੱਕ ਛੇ ਸਾਲ ਦੇ ਬਾਬਾ ਫਤਿਹ ਸਿੰਘ, ਅੱਠ ਸਾਲ ਦੇ ਬਾਬਾ ਜ਼ੋਰਾਵਰ ਸਿੰਘ, ਉਹ ਵੀ ਮੌਕੇ ਦੀ ਸਭ ਤੋਂ ਵੱਡੀ ਸਲਤਨਤ ਮੁਗਲੀ ਹਕੂਮਤ ਦੇ ਅੱਗੇ ਉਹਨਾਂ ਨੇ ਗੋਡੇ ਨਹੀਂ ਟੇਕੇ, ਸ਼ਹਾਦਤ ਪ੍ਰਾਪਤ ਕੀਤੀ। ਸੋ ਜੇ ਸਾਹਿਬਜ਼ਾਦਿਆਂ ਨੂੰ ਪਿਆਰ ਕਰਦੇ ਹੋ ਤਾਂ ਪੂਰੇ ਸਤਿਕਾਰ ਦੇ ਨਾਲ, ਨਿਮਰਤਾ ਦੇ ਨਾਲ ਤੇ ਸਿਮਰਨ ਕਰਦੇ ਇਸ ਧਰਤੀ ਤੇ ਆਓ। ਤੁਹਾਡਾ ਮੱਥਾ ਟੇਕਿਆ ਤਾਂ ਹੀ ਮਨਜ਼ੂਰ ਹੋਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।